ਬਾਈ ਫੇਸ ਲੋਕੀ ਜਾਣਦੇ ਸੀ Ashok Gill ਨੂੰ, ਮਿਲਦੇ ਸੀਗੇ ਜਦੋਂ ਤੁਸੀਂ ਬਾਹਰ ਕਿਤੇ ਜਾਂਦੇ ਸੀ, ਕਿਤੇ ਟਰੈਵਲ ਕਰਦੇ ਸੀ, ਰੋਕਦੇ ਸੀ, ਤੁਹਾਡਾ ਆਟੋਗ੍ਰਾਫ ਲੈਂਦੇ ਸੀ?
ਇਹ ਨਹੀਂ ਜੀ, ਮੈਂ ਜਦੋਂ ਹੋ ਗਿਆ ਸ਼ਰਾਬੀ ਕਲਿੱਕ ਹੋਇਆ ਜੀ, ਉਹ ਤੋਂ ਬਾਅਦ ਮੈਂ ਦੋ ਹਜ਼ਾਰ ਸੱਤ 'ਚ ਗਿਆ ਜੀ ਪਹਿਲੀ ਵਾਰ ਯੂਕੇ ਨੂੰ, ਤੇ ਉਦੋਂ ਮੈਨੂੰ ਕੋਈ ਜਾਣਦਾ ਨਹੀਂ ਸੀ ਜੀ ਉੱਥੇ। ਗਾਣਾ ਬਾਈ ਫੇਸ ਨਹੀਂ ਸੀ ਜਾਣਦਾ।
ਬਾਈ ਫੇਸ ਨਹੀਂ।
ਗਾਣਾ ਤਾਂ ਬਿਗ ਹਿੱਟ ਸੀਗਾ, ਗਾਣਾ ਤਾਂ ਜਿੱਧਰ ਚੱਲ ਜਾਓ, ਅੱਜ ਵੀ ਮੈਂ ਜਾਂਦਾ ਨਾ ਤੇ ਅੱਜ ਤਾਂ ਚਲੋ ਮੇਰੀ ਪਛਾਣ ਹੈ ਉੱਥੇ, ਤੇ ਗਾਣਾ ਜਿੱਧਰ ਸੁਣਨਾ ਗਾਣਾ ਵੱਜਣਾ ਸਾਰੇ ਜੀ, ਜੋ ਗੱਡੀਆਂ 'ਚ ਹੈ, ਜੋ ਡੀਜੇ ਹੈ, ਕਿਤੇ ਵੀ ਗਾਣਾ ਵੱਜਦਾ ਸੀਗਾ, ਪਰ ਬਟ ਮੈਨੂੰ ਨਹੀਂ ਜਾਣਦੇ ਸੀ ਲੋਕ। ਉਹ ਕਹਿੰਦੇ ਸੀ ਪੰਜਾਬੀ ਐਮਸੀ ਦਾ ਗਾਣਾ ਹੈ ਜਿੱਦਾਂ ਹਨਾ। ਫਿਰ ਉਹ ਥੋੜਾ ਮਹਿਸੂਸ ਵੀ ਹੁੰਦਾ ਸੀਗਾ ਵੀ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੀਦਾ ਸੀਗਾ ਹਨਾ ਜੀ। ਤੇ ਬਾਕੀ ਚਲੋ ਸਮੇਂ-ਸਮੇਂ ਨਾਲ ਕੁਝ ਕਹਿ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਗਾਣਾ ਰਿਲੀਜ਼ ਕਰਤਾ ਤੇ ਮਤਲਬ ਰਾਈਟਸ ਉਹਨਾਂ ਕੋਲ ਸੀਗੇ, ਫਿਰ ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ ਸੀ ਉਹਨੂੰ, ਆਪਾਂ ਤਾਂ ਚੈਲੰਜ ਕਰ ਹੀ ਨਹੀਂ ਸਕਦੇ ਸੀ ਉਹਨਾਂ ਨੂੰ।
ਕਦੇ ਇਦਾਂ ਹੁੰਦਾ ਸੀਗਾ ਕਿ ਤੁ- ਤੁਸੀਂ ਕਿਤੇ ਵਿਆਹ ਤੇ ਹੋਵੋ ਜਾਂ ਕਿਸੇ ਫੰਕਸ਼ਨ ਤੇ ਹੋਵੋ ਜਾਂ ਕਿਤੇ ਵੀ- ਕਿਸੇ ਕਲੱਬ 'ਚ ਹੋਵੋ, ਤੁਹਾਡਾ ਗਾਣਾ ਵੱਜ ਰਿਹਾ ਹੋਵੇ, ਪਰ ਤੁਸੀਂ ਉਸਦੇ ਨਾਲ ਬੈਠੇ ਹੋ, ਪਰ ਲੋਕੀ ਤੁਹਾਨੂੰ ਪਹਿਚਾਣ ਰਹੇ, ਤੁਹਾਨੂੰ ਉਸ ਗੱਲ ਦਾ ਦੁੱਖ ਹੋਵੇ ਕਿ ਯਾਰ ਗਾਣਾ ਤਾਂ ਮੈਂ ਗਾਇਆ, ਮੇਰਾ ਵੱਜ ਰਿਹਾ, ਨੱਚ ਵੀ ਮੇਰੇ ਗਾਣੇ ਤੇ ਰਹੇ?
ਨਹੀਂ, ਇੱਦਾਂ ਇੱਦਾਂ ਹੋਇਆ ਕਦੀ ਵਾਰ ਹੋ ਜਾਂਦਾ ਹੈ, ਇੱਕ ਦੋ ਵਾਰ ਦੇਖਿਆ ਸੀ ਗਾਣਾ ਗਾਣਾ ਤਾਂ ਬਾਰ-ਬਾਰ ਜੀ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਵੀ ਮੈਂ ਵੀ ਕਦੀ ਵਾਰ ਇਨਵੋਲਵ ਹੁੰਦਾ ਸੀਗਾ ਉਹ ਜਿੱਦਾਂ ਜਿੱਥੇ ਬੈਠਣਾ ਨਾ, ਤੇ ਫਿਰ ਚਲੋ ਫੀਲ ਤਾਂ ਹੁੰਦਾ ਜੀ, ਜੇ ਹੁਣ ਚਾਰ ਵਾਰੀ ਗਾਣਾ ਵੱਜਦਾ ਤੇ ਆਡੀਅੰਸ ਜਾਣਦੀ ਹੋਵੇ ਤਾਂ ਉਹ ਸਾਰੇ ਮੇਰੇ ਦੁਆਲੇ ਹੀ ਹੋਣ ਜੀ, ਹਨਾ, ਇਹ ਚੀਜ਼ਾਂ ਨੇ।
ਉਹ ਇਹ ਇਸ ਚੀਜ਼ ਇਸ ਗੱਲ ਦਾ ਮਲਾਲ ਰਿਹਾ ਕਦੀ ਕਿ ਉਸ ਟਾਈਮ ਦੇ ਵਿੱਚ ਅਸੀਂ ਦੇਖਿਆ ਕਿ ਪੈਨ ਜਾਂ ਪੇਪਰ ਤੇ ਜਿਹੜੇ ਹੈਗੇ ਆ ਆਟੋਗ੍ਰਾਫ ਦਿੰਦੇ ਹੁੰਦੇ ਸੀ, ਜਾਂ ਫਿਰ ਅ, ਕ- ਕੋਈ ਸਪੈਸ਼ਲ ਚੀਜ਼ ਕੋਈ ਫੈਨ ਬਣਾ ਕੇ ਲਿਆਂਦਾ ਸੀ, ਉਸ ਤੇ ਹੈ ਨਾ ਤੁਸੀਂ ਆਟੋਗ੍ਰਾਫ ਦਿੰਦੇ ਸੀ, ਉਹ ਉਹ ਚੀਜ਼ ਨੂੰ ਮਿਸ ਕਰਦੇ ਕਿ ਉਹ ਵਾਲੀ ਚੀਜ਼ਾਂ ਮੈਂ ਮਿਸ ਕੀਤੀਆਂ?
ਜੀ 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 ਹਾਂਜੀ, ਉਹ ਤਾਂ ਹੋਇਆ ਜੀ, ਹੋਇਆ ਹੋਇਆ ਉਹ ਹੁਣ ਉਹ ਤੇ ਕੀਤਾ ਕੁਝ ਨਹੀਂ ਜਾ ਸਕਦਾ ਜੀ। ਮਿਸ ਤਾਂ ਹਰ ਇੱਕ ਬੰਦਾ ਚਾਹੁੰਦਾ ਹੈ ਨਾ, ਜਿੱਦਾਂ ਮਿਹਨਤ ਤਾਂ ਬੰਦਾ ਇਸੇ ਲਈ ਕਰਦਾ ਅੱਗੇ ਆਉਣ ਲਈ ਜੀ, ਹੈ ਨਾ ਜੀ। ਅੱਗੇ ਆ ਕੇ ਜੇ ਉਹ ਉਹਦਾ ਫੁੱਲ ਕ੍ਰੈਡਿਟ ਨਹੀਂ ਮਿਲਦਾ ਨਾ ਜੀ, ਫਿਰ ਫੀਲ ਤਾਂ ਆਉਂਦਾ ਜੀ, ਉਹ ਚਾਹੇ ਬੰਦਾ ਫੀਲਡ ਚਾਹੇ ਕੋਈ ਵੀ ਹੋਵੇ, ਹਨਾ, ਜਿੰਨੀ ਮਿਹਨਤ ਕਰਕੇ ਬੰਦੇ ਨੂੰ ਕ੍ਰੈਡਿਟ, ਜਿਹੜਾ ਹੁਣ ਕੰਮ ਮੈਂ ਕੀਤਾ ਕ੍ਰੈਡਿਟ ਕੋਈ ਹੋਰ ਲੈ ਜਾਵੇ, ਫਿਰ ਫੀਲ ਤਾਂ ਹੋਣਾ ਹੀ ਹੋਣਾ ਜੀ।
ਖੁਦ ਨੂੰ ਮੈਂ ਦੇਖਿਆ ਤੁਸੀਂ ਬਹੁਤ ਜ਼ਿਆਦਾ ਬੂਸਟ ਕਰਕੇ ਰੱਖਦੇ ਹੋ ਜਾਂ ਚੀਅਰ ਅਪ ਕਰਕੇ ਰੱਖਦੇ ਹੋ, ਇਹ ਕਿਸ ਤਰ੍ਹਾਂ ਰੱਖਦੇ ਹੋ, ਕਿਸ ਤਰ੍ਹਾਂ ਇੰਨਾ ਹੌਸਲਾ ਬਣਾ ਕੇ ਰੱਖਿਆ ਹੋਇਆ?
ਬਸ ਜੀ ਹੌਸਲਾ ਪਤਾ ਹੈ ਕਿ ਜੋ ਹੋਣਾ ਉਹ ਹੋਣਾ ਹੀ ਹੋਣਾ ਜੀ, ਹਨਾ ਜੀ।
ਜੀ, ਉਸ ਤੇ ਕੋਈ ਕਿਸੇ ਦਾ ਜ਼ੋਰ ਨਹੀਂ।
ਉਹ ਕੁਝ ਨਹੀਂ ਕਰ ਸਕਦੇ ਜੀ, ਜੇ ਮਾੜਾ ਹੋਣਾ ਤਾਂ ਮਾੜਾ ਹੀ ਹੋਣਾ, ਜੇ ਚੰਗਾ ਹੋਣਾ ਤੇ ਉਹਨੂੰ ਕੋਈ ਰੋਕ ਵੀ ਨਹੀਂ ਸਕਦਾ, ਜੇ ਮਾੜਾ ਹੋਣਾ ਉਹਨੂੰ ਵੀ ਨਹੀਂ ਕੋਈ ਰੋਕ ਸਕਦਾ ਜੀ, ਫਿਰ ਕਿਉਂ ਟੈਨਸ਼ਨ ਲੈਣੀ ਜੀ।
ਜੀ।
ਹਾਂਜੀ ਹਾਂਜੀ
morni ਗੀਤ ਤੁਹਾਡਾ ਆਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ, ਹੈ ਨਾ?
ਸੱਤ ਜੀ, ਹਾਂਜੀ
ਔਰ ਮੈਨੂੰ ਲੱਗਦਾ ਦੋ ਸਾਲ ਪਹਿਲਾਂ morni ਗੀਤ ਬਾਲੀਵੁੱਡ ਦੇ ਵਿੱਚ ਵੀ ਦੁਬਾਰਾ ਆਇਆ ਹੈ, ਜੋ ਕਿ ਗੁਰੂ ਰੰਧਾਵੇ ਨੇ ਗਾਇਆ ਸੀ, ਹੈ ਨਾ?
ਜੀ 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 ਹਾਂਜੀ ਹਾਂਜੀ।
ਪਰ ਉਹ ਉਹ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਗਾਇਆ, ਤੇ ਉਹ ਉਸ ਦੌਰਾਨ ਤੁਹਾਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਇਹ ਗੀਤ ਗਾਓਗੇ, ਤੁਹਾਡੀ ਗੱਲਬਾਤ ਹੋਈ ਸੀ?
ਨਹੀਂ ਨਹੀਂ ਜੀ, ਉਹ ਮੇਰੇ ਨਾਲ ਨਹੀਂ ਗੱਲ ਹੋਈ ਸੀ। ਉਹਦੇ ਵੀ ਰਾਈਟਸ ਸੀਗੇ ਜਿਹੜੇ ਉਹ ਪੰਜਾਬੀ ਐਮਸੀ ਤੋਂ ਸੀਗੇ, ਬਟ ਜਦੋਂ ਮਤਲਬ ਉਹ ਡੀਲ ਹੁੰਦੀ ਸੀ ਨਾ ਜੀ, ਉਦੋਂ ਮੈਂ ਯੂਕੇ ਸੀਗਾ ਜੀ ਤੇ ਪੰਜਾਬੀ ਐਮਸੀ ਦੇ ਨਾਲ ਹੀ ਸੀਗਾ, ਕਿਉਂਕਿ ਮੈਂ ਤਕਰੀਬਨ ਜਿੱਦਾਂ ਯੂਕੇ ਜਾਂਦਾ ਤੇ ਫਿਰ ਉਹ ਉਹਨਾਂ ਨਾਲ ਤਾਂ ਹੁਣ ਫੈਮਿਲੀ ਰਿਲੇਸ਼ਨ ਹੀ ਆ। ਜਿੱਦਾਂ ਜਦੋਂ ਫਸਟ ਸੀਗਾ, ਚਲੋ ਹੁਣ ਤਾਂ ਸਮਝੋ ਕਿ ਬਾਰਾਂ ਪੰਦਰਾਂ ਸਾਲ ਉਹਨਾਂ ਨਾਲ ਕੰਮ ਕਰਦਿਆਂ ਨੂੰ ਹੋ ਗਿਆ, ਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਦੀ ਫੈਮਿਲੀ ਵੀ ਸਾਰੇ, ਉਹਦੀ ਵਾਈਫ ਸਾਰੇ ਜਿੱਦਾਂ। ਤੇ ਉਹ ਜਦੋਂ ਗੱਲ ਹੋਈ ਸੀਗੀ ਜੀ, ਤੇ ਉਹ ਗੱਲ ਉਹਨਾਂ ਨਾਲ ਹੋਈ, ਉਹ ਕਹਿੰਦਾ ਇੱਦਾਂ ਇੱਦਾਂ ਫਿਲਮ ਲਈ ਗਾਣਾ ਚਾਹੀਦਾ ਮੋਰ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।